Canada ਦੇ ਅਸਾਈਲਮ ਸੀਕਰਸ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਹੈ। I R C C ਨੇ ਇੱਕ ਡੇਟਾ ਰਿਵੀਲ ਕੀਤਾ ਹੈ ਤੇ ਸਭ ਵਾਸਤੇ ਅਲਰਟ ਹੈ, ਜਿਹੜੇ ਵੀ Canada ਦੇ ਵਿੱਚ ਅਸਾਈਲਮ ਦੀ ਭਾਲ ਕਰ ਰਹੇ ਨੇ ਜਾਂ ਇਹ ਸੋਚ ਰਹੇ ਨੇ ਕਿ ਭਈ ਜੇ ਸਾਡੇ ਕੋਲ ਕੋਈ ਹੋਰ ਰਾਹ ਨਾ ਬਚਿਆ ਤਾਂ ਅਸੀਂ Canada ਦੇ ਵਿੱਚ ਅਸਾਈਲਮ ਅਪਲਾਈ ਕਰ ਦਾਂਗੇ, ਰਿਫਿਊਜ਼ੀ ਫਾਈਲ ਕਰ ਦਾਂਗੇ। ਅੱਜ ਦੀ ਵੀਡੀਓ ਦੇ ਵਿੱਚ ਇਸ ਡੇਟੇ ਨੂੰ ਆਧਾਰ ਬਣਾ ਕੇ ਕੀ ਫਿਊਚਰ ਹੋਣ ਵਾਲਾ ਹੈ Canada ਦੇ ਵਿੱਚ ਅਸਾਈਲਮ ਦਾ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਦੇ ਵਿੱਚ ਅਸਾਈਲਮ ਸੀਕਰਸ ਦਾ ਇੱਕ ਅੰਕੜਾ ਜਾਰੀ ਕੀਤਾ ਗਿਆ ਹੈ ਕਿ ਭਈ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਨੰਬਰ ਜਿਹੜਾ ਅਸਾਈਲਮ ਸੀਕਰਸ ਦਾ, ਉਸ ਦੇ ਵਿੱਚ ਖਾਸ ਕਰਕੇ ਜਿਹੜੇ ਸਟੂਡੈਂਟ ਕੈਟਾਗਰੀ ਹੈ, ਯਾਨੀ ਕਿ ਜਿਹੜੇ ਸਟੂਡੈਂਟ ਅਪਲਾਈ ਕਰਦੇ ਨੇ, ਉਹਨਾਂ ਦਾ ਨੰਬਰ ਹੁਣ ਤੱਕ ਦਾ ਸਭ ਤੋਂ ਹਾਈਐਸਟ ਨੰਬਰ ਹੈ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵੀ ਤਿੰਨ ਮਹੀਨੇ ਦਾ ਅੰਕੜਾ ਪੇਸ਼ ਕੀਤਾ ਗਿਆ ਹੈ ਤੇ ਉਹ ਹੁਣ ਤੱਕ ਦੇ Canada ਦੇ ਰਿਕਾਰਡ ਬ੍ਰੇਕਿੰਗ ਨੰਬਰ ਨੇ। ਸੋ ਸਭ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਵਾਲਾ ਉਹ ਨੰਬਰ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਵੀਹ ਹਜ਼ਾਰ ਦੋ ਸੌ ਪੰਤਾਲੀ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਨ੍ਹਾਂ ਨੇ ਅਸਾਈਲਮ ਅਪਲਾਈ ਕੀਤਾ Canada ਦੇ ਵਿੱਚ ਕਿ ਭਈ ਸਾਨੂੰ ਸਾਡੀ ਕੰਟਰੀ ਤੋਂ ਖਤਰਾ ਹੈ ਜਾਂ ਕੰਟਰੀ ਦੇ ਵਿੱਚ ਕਿਸੇ ਚੀਜ਼ ਤੋਂ ਖਤਰਾ ਹੈ, ਤਾਂ ਕਰਕੇ ਅਸੀਂ ਆਪਣੇ ਦੇਸ਼ ਵਾਪਸ ਨਹੀਂ ਮੁੜ ਸਕਦੇ, ਇਸ ਕਰਕੇ ਅਸੀਂ ਤੁਹਾਡੇ ਕੰਟਰੀ ਦੇ ਵਿੱਚ ਸ਼ਰਨ ਚਾਹੁੰਦੇ ਹਾਂ, ਯਾਨੀ ਕਿ ਰਿਫਿਊਜੀ ਫਾਈਲ ਕੀਤੀ ਹੈਗੀ ਹੈ। ਉਸ ਤੋਂ ਬਾਅਦ ਸੇਮ ਇੱਕ ਡੇਟਾ ਜਿਹੜਾ ਫੈਡਰਲ ਡੇਟਾ ਹੈ, ਉਹਦੇ ਹਿਸਾਬ ਦੇ ਨਾਲ ਦੋ ਹਜ਼ਾਰ ਤੇਈ ਦੇ ਮੁਕਾਬਲੇ ਇਹ ਨੰਬਰ ਡਬਲ ਸੀਗਾ ਤੇ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਛੇ ਗੁਣਾ ਨੰਬਰ ਸੀਗਾ ਜਿਹੜਾ ਲੋਕਾਂ ਨੇ ਅਪਲਾਈ ਕੀਤਾ ਅਸਾਈਲਮ। ਤੇ ਉਸ ਤੋਂ ਵੀ ਜ਼ਿਆਦਾ ਡਰਾਉਣ ਵਾਲਾ ਨੰਬਰ ਜਿਹੜਾ ਉਹ ਦੋ ਹਜ਼ਾਰ ਪੱਚੀ ਦਾ ਹੈ। ਪਚਵੰਜਾ ਸੌ ਐਪਲੀਕੇਸ਼ਨ ਜਿਹੜੀਆਂ ਨੇ ਉਹ ਅਸਾਈਲਮ ਦੀਆਂ ਪੈ ਚੁੱਕੀਆਂ ਨੇ। ਇਹ ਡੇਟਾ ਜਿਹੜਾ ਉਹ ਮਾਰਚ ਐਂਡ ਤੱਕ ਦਾ ਡੇਟਾ, ਯਾਨੀ ਫਸਟ ਤਿੰਨ ਮਹੀਨੇ ਦਾ ਜਿਹੜਾ ਡੇਟਾ ਹੈ, ਉਹ ਬਾਈ ਪਰਸੈਂਟ ਜ਼ਿਆਦਾ ਹੈ ਦੋ ਹਜ਼ਾਰ ਚੌਵੀ ਦੇ ਮੁਕਾਬਲੇ। ਸੋ ਇੱਕ ਬਹੁਤ ਵੱਡਾ ਨੰਬਰ, ਯਾਨੀ ਕਿ ਸਾਢੇ ਪੰਜ ਹਜ਼ਾਰ ਬੱਚਿਆਂ ਨੇ ਐਪਲੀਕੇਸ਼ਨ ਜਿਹੜੀ ਉਹ ਰਿਫਿਊਜ਼ੀ ਦੀ ਫਾਈਲ ਕਰਤੀ। ਇੱਥੋਂ ਤੱਕ ਕਿ ਇੱਕ ਸੀਕ੍ਰੇਟ ਡੇਟਾ ਹੋਰ ਵੀ ਦੱਸਿਆ ਗਿਆ ਜਿਹਦੇ ਵਿੱਚ ਨੰਬਰ ਆਫ ਸਟੂਡੈਂਟ ਜਿਹੜੇ ਨੇ ਉਹ ਕਿਹੜੇ ਕਾਲਜ ਦੇ ਜ਼ਿਆਦਾ ਨੇ, ਉਹ 'ਚ ਕੈਨੇਸਟੋਗਾ ਕਾਲਜ ਦਾ ਸਭ ਤੋਂ ਹਾਈਐਸਟ ਨੰਬਰ ਹੈ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਕਾਲਜ ਹੈ ਤੇ ਬੜਾ ਫੇਮਸ ਕਾਲਜ ਹੈ।
ਇਹਦੇ ਵਿੱਚ ਸੱਤ ਸੌ ਵੀਹ ਸਟੂਡੈਂਟ ਨੇ ਜਿਨ੍ਹਾਂ ਨੇ ਅਸਾਈਲਮ ਕਲੇਮ ਕੀਤਾ ਹੈ। ਸੈਨਿਕਾ ਕਾਲਜ ਦੂਜੇ ਨੰਬਰ ਤੇ ਹੈ, ਛੇ ਸੌ ਪੰਜਾਹ ਯਾਨੀ ਸਾਢੇ ਛੇ ਸੌ ਬੱਚਾ ਜਿਹੜਾ ਉਹ ਸੈਨਿਕਾ ਕਾਲਜ ਦਾ ਹੈ ਤੇ ਯੂਨੀਵਰਸਿਟੀ ਆਫ ਕਿਊਬਿਕ ਦਾ ਪੰਜ ਸੌ ਬੱਚਾ ਹੈ। ਉਸ ਤੋਂ ਬਾਅਦ ਨਾਇਗਰਾ ਕਾਲਜ ਦਾ ਜਿਹੜਾ ਹੈ ਉਹ ਚਾਰ ਸੌ ਪਚਾਨਵੇਂ ਬੱਚਿਆਂ ਦੀ, ਤਕਰੀਬਨ ਪੰਜ ਸੌ ਬੱਚਾ, ਤੇ ਕਾਲਜ ਐਲਿਸ ਦਾ ਜਿਹੜਾ ਵਾ ਕ੍ਰਾਸ ਰਿਵਰਸ ਕਾਲਜ ਹੈ, ਇਹਦਾ ਸੱਤ ਸੌ ਪਝੱਤਰ ਬੱਚੇ ਜਿਹੜੇ ਨੇ ਜਿਨ੍ਹਾਂ ਨੇ ਅਸਾਈਲਮ ਕਲੇਮ ਕੀਤਾ ਹੈ। ਸੋ ਇੱਕ ਬਹੁਤ ਵੱਡਾ ਨੰਬਰ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਸਪੈਸੀਫਾਈ ਕੀਤੀ ਗਈ ਹੈ ਕਿ ਭਈ ਅਫਰੀਕਾ ਤੇ ਨਾਲ ਦੀ ਨਾਲ ਹੀ ਏਸ਼ੀਆ ਦੀਆਂ ਕੰਟਰੀਆਂ ਤੋਂ ਜਿਹੜੇ ਬੱਚੇ ਆ ਰਹੇ ਨੇ, ਉਹ ਇਹਦੇ ਵਿੱਚ ਇਨਵੋਲਵ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਯੂਜ਼ਲੈਸ ਡਿਗਰੀਆਂ ਲੈ ਲੈਂਦੇ ਨੇ, ਪ੍ਰਾਈਵੇਟ ਕਾਲਜਸ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਨੇ, ਉਸ ਤੋਂ ਬਾਅਦ ਜਦੋਂ ਆਪਣੀ ਸਟੱਡੀ ਕੰਟੀਨਿਊ ਨਹੀਂ ਕਰ ਪਾਉਂਦੇ ਜਾਂ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਦਾ ਜਾਂ Canada ਦੇ ਵਿੱਚ ਆਊਟ ਆਫ ਸਟੇਟਸ ਹੋਣ ਵਾਲੇ ਪਾਸੇ ਨੂੰ ਜਾਂਦੇ ਹੈ ਜਾਂ ਉਹ ਸਟੱਡੀ ਉੱਥੇ ਅਫੋਰਡ ਨਹੀਂ ਕਰ ਪਾਉਂਦੇ, ਸਟੱਡੀ ਜਿਹੜੀ ਉਹ ਕੰਟੀਨਿਊ ਨਹੀਂ ਕਰ ਪਾਉਂਦੇ ਜਾਂ ਹੋਰ ਕੋਈ ਇੱਦਾਂ ਦਾ ਸਰਕਮਸਟੈਂਸਸ ਬਣਦਾ ਹੈ ਜਿਹਦੇ ਵਿੱਚ ਉਹਨਾਂ ਦਾ ਪਰਸਨਲ ਇਨਵੋਲਵਮੈਂਟ ਹੁੰਦੀ ਹੈ ਜਾਂ ਫਿਰ ਉਹ ਸਿਸਟਮ ਨੂੰ ਐਕਸਪਲੋਇਟ ਕਰਦੇ ਨੇ, ਸਿਸਟਮ ਨੂੰ ਅਬਿਊਜ਼ ਕਰਦੇ ਨੇ ਤੇ ਉਹਦੇ ਸਹਾਰੇ Canada ਦੇ ਵਿੱਚ ਕਲੇਮ ਕਰ ਲੈਂਦੇ ਨੇ ਕਿ ਭਈ ਸਾਨੂੰ ਰਿਫਿਊਜ਼ੀ ਬਣਾ ਦਿਓ, ਅਸੀਂ ਜੀ ਸਾਨੂੰ ਆਪਣੀ ਕੰਟਰੀ ਤੋਂ ਖਤਰਾ ਹੈ ਜਾਂ ਕੰਟਰੀ ਦੇ ਵਿੱਚ ਰਹਿ ਰਹੇ ਕਿਸੇ ਵਸਨੀਕ ਤੋਂ ਖਤਰਾ ਹੈ, ਇਸ ਕਰਕੇ ਅਸੀਂ ਆਪਣੀ ਕੰਟਰੀ ਵਾਪਸ ਨਹੀਂ ਜਾਣਾ ਚਾਹੁੰਦੇ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਭਈ ਜਿਹੜੇ ਵੀ ਰਿਫਿਊਜ਼ੀ ਫਾਈਲ ਕਰਦੇ ਨੇ, ਰਿਫਿਊਜੀ ਫਾਈਲ ਕਰਨਾ ਬਹੁਤ ਸੌਖਾ ਹੈ ਕਿਉਂਕਿ ਕੋਈ ਵੀ ਬੰਦਾ ਕਰ ਸਕਦਾ ਹੈ, ਉਹਦਾ ਤੇ ਕੋਈ ਇਸ਼ੂ ਹੈ ਹੀ ਨਹੀਂ। ਇੱਕ ਸਟੋਰੀ ਮਨ ਘੜੰਤ ਜਾਂ ਕਿਸੇ ਤਰੀਕੇ ਦੀ ਵੀ ਬਣਾਉਣੀ ਹੈ ਤੇ ਉਹਦੇ ਬਿਹਾਫ ਦੇ ਉੱਤੇ ਤੁਸੀਂ ਜਿਹੜਾ ਹੈ ਉਹ ਅਸਾਈਲਮ ਕਲੇਮ ਕਰ ਸਕਦੇ ਹੋ, ਪ੍ਰੋਡਕਸ਼ਨ ਜਿਹੜਾ ਉਹਦੀ ਡਿਮਾਂਡ ਕਰ ਸਕਦੇ ਹੋ, ਪਰ ਉਹਦਾ ਅਪਰੂਵਲ ਜਿਹੜਾ ਹੈ ਉਹ ਤੁਹਾਡੇ ਹੱਥ ਵਿੱਚ ਨਹੀਂ ਹੈਗਾ। ਅਪਰੂਵਲ ਤੁਹਾਡੇ ਹੱਥ ਵਿੱਚ ਨਹੀਂ ਹੈਗਾ। ਤੇ ਜਦੋਂ ਇਸ ਤਰੀਕੇ ਦਾ ਡੇਟਾ ਸ਼ੋ ਹੁੰਦਾ ਹੈ ਕਿ ਭਈ ਸਟੂਡੈਂਟ ਇੱਧਰਲੇ ਪਾਸੇ ਨੂੰ ਤੁਰੇ ਜਾਂਦੇ ਆ, ਸਟੂਡੈਂਟ ਜਦੋਂ ਇੱਥੋਂ ਜਾਂਦਾ ਹੈ ਤਾਂ ਉਹ ਐਸ ਓ ਪੀ ਦੇ ਵਿੱਚ, ਕਵਰ ਲੈਟਰ ਦੇ ਵਿੱਚ ਚੀਕਾਂ ਮਾਰ-ਮਾਰ ਕੇ ਲਿਖਦਾ ਕਿ ਭਈ ਸਾਡੀ ਕੰਟਰੀ ਕਿੱਦਾਂ ਬੈਸਟ ਹੈ Canada ਨਾਲੋਂ, ਕਿਉਂ ਅਸੀਂ ਵਾਪਸ ਆ ਕੇ ਇੱਥੇ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹਾਂ, ਇੱਕ ਇੰਟਰਨੈਸ਼ਨਲ ਐਕਸਪੋਜ਼ਰ ਵਾਸਤੇ ਅਸੀਂ Canada ਚੱਲੇ ਹਾਂ। ਜਦੋਂ ਆਪਾਂ ਸਟੱਡੀ ਪਰਮਿਟ ਅਪਲਾਈ ਕਰਦੇ ਹਾਂ ਤਾਂ ਚੀਕਾਂ ਮਾਰ-ਮਾਰ ਕੇ ਆਪਾਂ ਲਿਖਦੇ ਕਿ ਭਈ ਅਸੀਂ ਇੰਡੀਆ ਦੇ ਵਿੱਚ ਆ ਕੇ, ਆਪਣੀ ਕੰਟਰੀ ਦੇ ਵਿੱਚ ਆ ਕੇ ਫਿਊਚਰ ਬਣਾਉਣਾ ਹੈ, ਆਪਾਂ ਇੱਕ ਇੰਟਰਨੈਸ਼ਨਲ ਐਕਸਪੋਜ਼ਰ ਵਾਸਤੇ ਚੱਲੇ ਹਾਂ, ਅਸੀਂ Canada ਚੱਲੇ ਹਾਂ, ਉੱਥੇ ਜਾ ਕੇ ਪੜ੍ਹਾਈ ਕਰਨੀ ਹੈ, ਪੜ੍ਹਾਈ ਕਰਨ ਤੋਂ ਬਾਅਦ ਇੱਕ ਇੰਟਰਨੈਸ਼ਨਲ ਐਕਸਪੋਜ਼ਰ ਲੈਣਾ, ਉੱਥੇ ਵਰਕ ਸਕਿੱਲ ਜਿਹੜੀ ਹੈ ਉਹ ਲੈਣ ਤੋਂ ਬਾਅਦ ਅਸੀਂ ਆਪਣੀ ਕੰਟਰੀ ਆਵਾਂਗੇ ਤੇ ਉਹ ਜਿਹੜਾ Experience ਹੈ, ਜਿਹੜੀ ਉਹ ਸਟੱਡੀ ਹੈ, ਉਹਨੂੰ ਅਸੀਂ ਆਪਣੀ ਕੰਟਰੀ ਦੇ ਵਿੱਚ ਵਿੱਚ ਜਿਹੜਾ ਆ ਕੇ ਉਹ ਯੂਟੀਲਾਈਜ਼ ਕਰਾਂਗੇ ਤੇ ਇੱਥੇ ਆਪਣਾ ਫਿਊਚਰ ਅਸੀਂ ਦੇਖਦੇ ਹਾਂ। ਉਦੋਂ ਆਪਾਂ ਆਪਣੀ ਕੰਟਰੀ ਦੇ ਗੁਣਗਾਨ ਕਰਦੇ ਨਹੀਂ ਥੱਕਦੇ, ਪਰ ਜਦੋਂ ਆਪਾਂ ਨੂੰ ਉੱਥੇ ਕੁੰਡੀ ਫਸ ਜਾਂਦੀ ਹੈ, ਆਪਣੇ ਕੋਲ ਕੋਈ ਆਪਸ਼ਨ ਨਹੀਂ ਹੁੰਦਾ, ਫਿਰ ਆਪਾਂ ਅਸਾਈਲਮ ਵਾਲੇ ਪਾਸੇ ਨੂੰ, ਰਿਫਿਊਜ਼ੀ ਵਾਲੇ ਪਾਸੇ ਨੂੰ ਤੁਰਦੇ ਹਾਂ। ਸੋ ਇਹ ਇੱਕ ਵੱਡੀ ਕੰਡੀਸ਼ਨ ਜਿਹੜੀ ਹੈ ਉਹ ਸਾਬਿਤ ਹੋ ਸਕਦੀ ਹੈ ਤੇ ਤੁਹਾਡਾ ਜਿਹੜਾ ਰਿਫਿਊਜ਼ੀ ਹੈ ਉਹ ਪਾਸ ਹੋਣਾ ਜਿਹੜਾ ਹੈ ਉਹ ਇਸ ਤੇ ਵੀ ਡਿਪੈਂਡ ਕਰਦਾ ਹੈ ਕਿ ਯਾਨੀ ਕਿ ਤੁਸੀਂ ਇੱਥੋਂ ਜਾਣ ਲੱਗਿਆਂ ਕਿੱਦਾਂ ਦੀ ਪ੍ਰੈਜੈਂਟੇਸ਼ਨ ਬਣਾਈ। ਤੇ ਉਹ ਹਰ ਇੱਕ ਬੱਚਾ ਜਿਹੜਾ ਹੈ ਉਹ ਪ੍ਰੈਜੈਂਟੇਸ਼ਨ ਦੇ ਵਿੱਚ ਇਹ ਚੀਜ਼ ਲਿਖਦਾ ਹੀ ਹੈ ਕਿ ਵੀ ਮੈਂ ਚੱਲਿਆ ਹਾਂ, ਇੱਕ ਇੰਟਰਨੈਸ਼ਨਲ ਐਕਸਪੋਜ਼ਰ ਤੋਂ ਬਾਅਦ ਮੈਂ ਵਾਪਸ ਆਪਣੀ ਕੰਟਰੀ ਆਉਣਾ ਹੈਗਾ।
ਸੋ ਇਸ ਕਰਕੇ ਅਲਾਰਮਿੰਗ ਸਿਚੁਏਸ਼ਨ ਹੈ ਕਿ ਭਈ ਤੁਸੀਂ ਰਿਫਿਊਜ਼ੀ ਵਾਲੇ ਪਾਸੇ ਨੂੰ ਨਾ ਜਾਓ, ਤੁਸੀਂ ਅਸਾਈਲਮ ਕਲੇਮ ਨਾ ਕਰੋ। ਤੇ ਸਪੈਸ਼ਲੀ ਜਿਹੜੇ ਸਟੂਡੈਂਟ ਨੇ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਉਹਨਾਂ ਨੂੰ ਬਿਲਕੁਲ ਨਹੀਂ ਚਾਹੀਦਾ ਕਿ ਭਈ ਉਹ ਅਸਾਈਲਮ ਵਾਲੇ ਪਾਸੇ ਨੂੰ ਜਾਣ, ਉਹ ਆਪਣਾ ਕੋਈ ਬੀ ਪਲਾਨ ਲੈ ਕੇ ਚੱਲਣ। ਅਦਰਵਾਈਜ਼ ਅਸਾਈਲਮ ਵਾਲੇ ਪਾਸੇ ਨੂੰ ਜਾਓਗੇ ਤਾਂ ਉੱਧਰ ਤੁਹਾਡਾ ਨੁਕਸਾਨ ਹੈ, ਅਸਾਈਲਮ ਐਕਸੈਪਟ ਹੋਣਾ ਇੰਨਾ ਸੌਖਾ ਨਹੀਂ ਹੈਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਮਾਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।